ਨਹਾਟਿਆਨੀ ਉਹਨੇ ਕਾਲੀ ਕਲੋਸੇ ਕੀਤੀ ਕੀਤੀ ਉਹ ਇਕਦਮ ਸਡਨਲੀ ਫਿਰ ਆਫਿਸ ਅੰਦਰ ਆਂਦਿਆ ਹੀ ਉਹਨੇ ਮਹਿਨਾ ਬਹੁਤ ਗੰਦੀਆ ਹਰਕਤ ਕੀਤੀ ਹੈ ਮੈਨੂੰ ਪਹਿਲੇ ਉਹਨੇ ਗਾਲਾਂ ਕੱਢੀਆਂ ਮੇਰੇ ਵਾਲ ਪਰ ਖਿੱਚੇ ਫਿਰ ਮੈਨੂੰ ਆਫਿਸ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆਪਣੇ ਮੈਂ ਗੁੱਸੇ ਦੇ ਵਿੱਚ ਆ ਕੇ ਉਹਨੇ ਇਹ ਕਦਮ ਚੁੱਕਿਆ ਮੇਰੀ ਬੇਟੀ 3 ਸਾਲ ਦੀ ਵੀ ਉੱਥੇ ਸੀ ਉਹ ਵੀ ਬਹੁਤ ਡਰ ਚੁੱਕੀ ਸੀ ਮੈਂ ਉਹਨੂੰ ਹੀ ਵੇਖਦੀ ਸੀ ਬਟ ਉਹਨੂੰ ਵੀ ਦੇਅ ਵਿਚਾਲ ਗੱਲ ਕਰ ਰਹੀ ਸੀ ਤੇ ਪਵਨ ਨੇ ਪਿੱਛੋਂ ਆ ਕੇ ਵਿਸ਼ਾਲ ਨੂੰ ਤੱਕਾ ਦਿੱਤਾ ਤੇ ਜਿੱਦ ਦੇ ਕਰਕੇ ਵਿਸ਼ਾਲ ਸਿੱਧਾ ਜ਼ਮੀਨ ਤੇ ਚਾਤ ਤੇ ਥੱਲੇ ਡਿੱਗੇ। ਉੱਥੋਂ ਦੀ। ਉਹ ਕਿੰਨਾ ਉਹ ਦੂਰੋਂ ਪਛੇਤਾ ਨੂੰ। ਉਹ ਬੰਦੇ ਤੋਂ ਤੱਕਦਾ ਮੈਂ ਕਿ ਪੁੱਛ ਠੋਖਾ ਪਵਾ ਦਾ ਕੱਢਿਆ ਤੱਕਦਾ ਇੱਕ ਉਹ ਸਾਉਣੀ ਫਿਰ ਉਹ ਜਿਹੜਾ ਟੱਕਰ ਮਿਲ ਗਈ ਸੀ ਉਹ ਉਹਨਾਂ ਨਾਲ ਬਹਿ ਗਏ। ਉਹਨੂੰ ਲੱਗਦਾ ਪੂਰ ਕਿ ਛੱਡ ਗਏ ਪਿੱਛੇ ਨੂੰ ਚੱਬੂ ਨਾ ਤਾਂ ਤੇ ਬਈਰ ਨੂੰ ਕੋਈ ਜਿਆ ਉਹ ਮੇਰੀ ਆਖਰੀ ਅਸਥੀ ਦਿੱਤੇ ਜੁੜਾ ਨਹੀਂ ਕਿਹਾ। ਸਮਾਂ ਕੱਢ ਕੇ ਜਾ ਕੇ ਬੈਠੇ। ਤੇ ਬਾਹਰੋਂ ਆ ਰਹੇ ਤਾਂ ਕੰਮ ਭਾਜ ਗਏ ਮੁੰਡੇ ਉੱਥੇ ਨਰੇ ਲੱਗੇ ਪਰ ਪਿਛੇ ਜਾ ਕੇ ਅੰਦਰ ਆ ਗਏ ਰਮਾ ਨੂੰ ਨਾ ਮਾਰੀ ਅਵੇ ਜਿਹਨਾਂ ਦਾ ਬਿਲਾ ਨਾ ਬੀਚ ਚਾਹਮੇ ਦੱਸੋ ਅੰਦਰ ਬੜਕੇ ਤੋਂ ਬਿਠਾਇਆ ਤੁਹਾਨੂੰ ਬਾਹਰੇਗਾ ਕਿ ਤੈਨੂੰ ਇੱਕ ਵਾਰ ਚਾਰ ਨਾ ਕਹਿਣ ਨਾ ਤੂੰ ਸੁਣ ਲੈ ਮੈਂ ਮਰੀ ਸਰਦੀ ਰਹਿਣ ਵਾਲੀਆਂ ਕੱਲ ਐਸੀ ਹੋਈ ਹੈ ਕਿ ਉੱਥੇ ਇੱਕ ਪਰਸਨ ਪਵਨ ਕੁਮਾਰ ਨਾਮ ਦਾ ਬੰਦਾ ਆਇਆ ਹੈ ਠੀਕ ਹੈ ਕੋਈ ਕੋ ਹੋਰ ਪਰਸਨ ਨਾਂ ਲੈ ਕੇ ਆਇਆ ਸੀ ਮੈਂ ਉਹਨਾਂ ਨੂੰ ਨਹੀਂ ਜਾਣਦੀ ਮੈਂ ਉਸ ਦਫਤਰ 'ਚ ਬੈਠੀ ਹਈ ਸੀ ਵਿਸ਼ਾਲ ਬੱਬਰ ਜੀ ਜਿਨ੍ਹਾਂ ਦਾ ਹਾਸਾ ਵਾਪਰੇ ਆ ਤੇ ਨਾਲ ਹੈਗੇ ਸੀ ਅਖਰੇ ਰਾਜਪੂਤ ਜੋ ਉਹਨਾਂ ਦੇ 파ਟਨਰ ਨੇ ਐਸ ਕੰਪਨੀ 'ਚ ਗੱਲ ਐਸੀ ਹੋਈ ਹੈ ਕਿ ਪਵਨ ਬਹੁਤ ਗੁੱਸੇ ਵਿੱਚ ਆਇਆ ਹੈ ਤੇ ਉਹਨੇ ਆਂਦਿਆਂ ਹੀ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਸੀ ਜਿਹਦੇ ਕਰਕੇ ਵਿਸ਼ਾਲ ਬੱਬਰ ਜੀ ਨੇ ਉਹਨਾਂ ਨੂੰ ਮਨਾ ਕੀਤਾ ਕਿ ਸਾਡੇ ਆਫਿਸ 'ਚ ਐਸਾ ਮਨਾ ਮੋਲਨਾ ਕ੍ਰੈਡਿਟ ਕਾਰ ਕਿਉਂਕਿ ਕਲਾਇੰਟ ਬੈਠਾ ਹੋਇਆ ਹੈ ਤੇ ਲੜਕੀ ਬੈਠੀ ਹੈ ਤੇ ਐτσι ਚੰਗੇ ਨਹੀਂ ਲੱਗਦੀ ਬਟ ਉਹ ਨਹੀਂ ਮੰਨਿਆ ਹਟਿਆ ਨਹੀਂ ਉਹਨੇ ਗਾਲੀ ਗਲੋਚ ਕੀਤੀ ਕੀਤੀ ਉਹ ਇੱਕਦਮ ਸਡਨਲੀ ਫਿਰ ਆਫਿਸ ਅੰਦਰ ਆਂਦਿਆਂ ਹੀ ਉਹਨੇ ਮਹਿਨਾ ਬਹੁਤ ਗੰਦੀਆ ਹਰਕਤ ਕੀਤੀ ਹੈ ਮੈਨੂੰ ਪਹਿਲੇ ਉਹਨੇ ਗਾਲਾਂ ਕੱਢੀਆਂ ਮੇਰੇ ਵਾਲ ਖਿੱਚੇ ਉਹਨੇ ਮੈਨੂੰ ਆਫਿਸ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਮੈਂ ਗੁੱਸੇ ਦੇ ਵਿੱਚ ਆ ਕੇ ਉਹਨੇ ਐ ਕਦਮ ਚ ਚੁੱਕਿਆ ਮੇਰੀ ਬੇਟੀ 3 ਸਾਲ ਦੀ ਵੀ ਉੱਥੇ ਸੀ ਉਹ ਵੀ ਬਹੁਤ ਡਰ ਚੁੱਕੀ ਸੀ ਮੈਂ ਉਹਨੂੰ ਵੀ ਵੇਖਦੀ ਸੀ ਬਟ ਉਹਨੂੰ ਵੇਖਾਂ ਤੱਕ ਵੀ ਉਹਨੇ ਛੱਡਿਆ ਕਿ ਉਹਨੂੰ ਇੱਕ ਪਾਸੇ ਛੱਡਤਾ ਤੇ ਮੈਨੂੰ ਉਹਨੇ ਇੱਕ ਪਾਸੇ ਧੱਕਾ ਦਿੱਤਾ ਇਹ ਵੇਖ ਕੇ ਵਿਸ਼ਾਲ ਬੱਬਰ ਨੂੰ ਵੀ ਨਹੀਂ ਹੋਇਆ ਵਿਸ਼ਾਲ ਬੱਬਰ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਸ ਨੂੰ ਰੋਕਣ ਦੀ ਕੋਸ਼ਿਸ਼ ਵਿਸ਼ਾਲ ਨੇ ਉਹਨੂੰ ਬਾਹਰ ਕੱਢਿਆ ਪਰ ਨਹੀਂ ਹੋਇਆ ਸ਼ਾਨਲੇ ਮੈਨੋਸਰ ਟਾਈਮ ਕਿਹਾ ਕਿ ਮੈਂ 112 ਤੇ ਕਾਲ ਕਰਕੇ ਪੁਲਿਸ ਨੂੰ ਕੰਪਲੇਂਟ ਕਰਾ ਕੇ ਹੁਣ ਇੱਥੇ ਬੁਲਾਵਾ ਤੇ ਇਹ ਬੰਦੇ ਨੂੰ ਹੁਣੀ ਫੜਾਈਏ ਕਿਉਂਕਿ ਅਸੀਂ ਨੂੰ ਪਹਿਲੇ ਵੀ ਵਿਸ਼ਾਲ ਜੀ ਉਹਨਾਂ ਨੇ ਬਹੁਤ ਵਾਰੀ ਸਮਝਾਇਆ ਸੀ ਕਿ ਐਸਾ ਕੁਛ ਨਾ ਕਰ ਜਿਹਦੇ ਕਰਕੇ ਦਿੱਕਤ ਆਏ ਤੇ ਆਫਿਸ ਨਾ ਆਇਆ ਕਰ ਤੇ ਮੰਨਿਆ ਵੀ ਸੀ ਪਰ ਇਹ ਆਪਣੇ ਗੁੱਸੇ ਚ ਤੇ ਰੰਜਿਸ਼ ਚ ਆ ਕੇ ਆਫਿਸ ਆਂਦਾ ਰਿਹਾ ਹੈ ਵਿਸ਼ਾਲ ਬੱਬਰ ਦਾ ਐਨਾ ਕੋਈ ਲਿੰਕ ਨਹੀਂ ਹੈਗਾ ਇਹਦਾ ਲਿੰਕ ਕੋਈ ਪੁਰਾਣੇ ਮਸਲੇ ਉਸ ਬਿਲਡਿੰਗ ਲੈ ਕੇ ਹੈ ਉਸਕਾ ਉਹ ਜਗ੍ਹਾ ਨੂੰ ਲੈ ਕੇ ਹੈ ਸਾਨੂੰ ਨਹੀਂ ਪਤਾ ਮੈਨੂੰ ਤੇ ਬਿਲਕੁਲ ਨਹੀਂ ਪਤਾ ਸੀ ਉੱਥੇ ਆ ਕੇ ਨੇ ਹਰਕਤ ਕੀਤੀ ਇਹ ਹਰਕਰ ਚਹੀ ਵਿਸ਼ਾਲ ਨੇ ਜਦੋਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਵਿਸ਼ਾਲ ਨੇ ਮੋਹਲੇ ਇਕੱਠਾ ਕਰਨਾ ਸੀ ਉਸ ਦੌਰਾਨ ਇਹ ਉਸ ਆਫਿਸੇ ਬਾਹਰ ਕਾਫੀ ਲੰਬੀ ਕੋ ਖਿੜਕੀ ਹੈ ਜਿਸ ਤੇ ਵਿਸ਼ਾਲ ਮੋਹਲੇ ਨੂੰ ਇਕੱਠੇ ਕਰ ਰਹੇ ਸੀ ਤਾਂ ਕਿ ਉੱਪਰ ਆਣ ਉਹਨੇ ਦੇ ਚ ਵਿਸ਼ਾਲ ਗੱਲ ਕਰ ਰਹੇ ਸੀ ਤੇ ਪਵਨ ਨੇ ਪਿੱਛੋਂ ਆ ਕੇ ਵਿਸ਼ਾਲ ਨੂੰ ਧੱਕਾ ਦਿੱਤਾ ਤੇ ਜਿੱਦੇ ਕਰਕੇ ਵਿਸ਼ਾਲ ਸਿੱਧਾ ਜ਼ਮੀਨ ਤੇ ਛੱਤ ਥੱਲੇ ਡਿੱਗੇ ਜੀ ਉੱਥੋਂ ਦੀ ਹੁਣ ਕੀ ਹਾਲਾਤ ਹੈ ਵਿਸ਼ਾਲ ਜੀ ਉਹਨਾਂ ਦੀ ਲੈਗਸ ਜਿਹੜੀ ਉਹ ਫ੍ਰੈਕਚਰ ਹੋ ਚੁੱਕੀਆਂ ਹੈ ਉੱਥੇ ਡਾਕਟਰ ਦੇ ਐਕਸਰੇ ਦੇ ਅਨੁਸਾਰ ਹੈ ਕਿ ਉੱਥੇ ਪਲੇਟਸ ਪੈਣੀਆਂ ਵਿਸ਼ਾਲ ਕਿਉਂਕਿ ਇਹ ਸਿੱਧਾ ਹੀ ਕਟੈਂਪ ਟੂ ਮਰਡਰ ਹੈ ਕਿਉਂਕਿ ਉਹਨੇ ਐਨੀ ਵੇਖਿਆ ਕਿ ਉਹਨਾਂ ਨੂੰ ਕਿੰਨੀ ਲੱ ਸੱਟ ਲੱਗ ਸਕਦੀ ਸੀ ਕਿੰਨੀ ਨਹੀਂ ਲੱਗ ਸਕਦੀ ਸੀ ਉਹਨਾਂ ਨੇ ਉਹਨੇ ਜਿਸ ਹਨ ਤੱਕਾ ਦਿੱਤਾ ਹੈ ਉਹਦੇ ਵਿੱਚ ਵਿਸ਼ਾਲ ਨੂੰ ਕਿਤੇ ਵੀ ਸੱਟ ਹੋ ਲੱਗ ਸਕਦੀ ਤੇ ਐਸੀ ਗਹਿਰੀ ਸੱਟ ਮੈਂ ਕਹਿਣਾ ਨਹੀਂ ਚਾਹਦੀ ਬਟ ਇਹ ਇੱਕ ਟੈਂਪ ਟੂ ਮਰਡਰ ਕੀਤਾ ਉਹਨਾਂ ਨੇ ਕਿਸ ਤਰੀਕੇ ਦਾ ਇਨਸਾਫ ਮੈਂ ਪੂਰਾ ਇਨਸਾਫ ਮੰਗਦੀ ਆ ਮੈਂ ਉਸ ਦੇ ਖਿਲਾਫ ਪ੍ਰੋਪਰ ਕਾਨੂੰਨ ਦੇ ਹਿਸਾਬ ਮੰਗਦੀ ਆ ਕਿ ਤੁਸੀਂ ਉਹਦੇ ਤੇ ਪਰਚਾ ਕਰਾਓ ਉਹਨੂੰ ਅੰਦਰ ਕਰੋ ਕਿਉਂਕਿ ਉਹਨੇ ਕ੍ਰਾਈਮ ਕੀਤਾ ਹੈ ਤੇ ਉਸੇ ਟਾਈਮ ਆਪਾਂ ਭੱਜਿਆ ਉਨੇ ਉਸੇ ਟਾਈਮ ਵਿਸ਼ਾਲ ਦੇ ਡਿੱਗਣ ਤੋਂ ਬਾਅਦ ਵੀ ਉਹਨੇ ਐਨੀ ਵੇਖਿਆ ਕਿ ਉਹ ਬੰਦਾ ਡਿੱਗ ਪਿਆ ਉਹਨੇ نیچے ਜਾ ਕੇ ਦੁਬਾਰਾ ਆਪਣੀ ਲੱਤਾਂ ਦੇ ਨਾਲ ਵਿਸ਼ਾਲ ਨੂੰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਉੱਥੇ ਉਹਨੇ ਆਪਣੇ ਮੋਹਲੇ 'ਚ ਜਿਹੜੀ ਉੱਥੇ ਹੋਰ ਬੰਦੇ ਮੁੰਡੇ ਇਕੱਠੇ ਕਿੱਤੇ ਸੀ ਉਹਨੇ ਮੈਨੂੰ ਵੀ ਉੱਥੋਂ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਐਨੀ ਵੇਖਿਆ ਉਹ ਤੇ ਲੇਡੀ ਹੈ ਉਹਨੇ ਕੁਝ ਨਹੀਂ ਵੇਖਿਆ ਉਹਨੇ ਸਿੱਧਾ ਮਾਰਨਾ ਸ਼ੁਰੂ ਕਰਤਾ ਉਹਨੇ ਲੱਤਾਂ ਨਾਲ ਮਾਰਿਆ ਇਵਨਾ ਉੱਥੇ ਵਿਸ਼ਾਲ ਬਿਲਕੁਲ बेहोश ਹੋ ਚੁੱਕੇ ਸੀ ਉਸੇ ਨੂੰ ਬਹੁਤ ਮੁਸ਼ਕਲ ਦੇ ਨਾਲ ਇੱਥੇ ਅਮਨ ਦੀ ਹਸਪਤਾਲ ਲੈ ਕੇ ਆਏ ਤਾਂ ਕਿ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ ਬਟ ਇਨਸਾਫ ਮੈਂ ਹੀ ਮੰਗਦੀ ਆ ਕਿ ਉਹ ਕ੍ਰਿਮੀਨਲ ਨੂੰ ਫੜੋ ਤੈਨੂੰ ਕੜੀ ਤੋਂ ਕੜੀ ਸਜ਼ਾ ਦਿਲਵਾਓ ਓਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਬੋਲੋ ਮੌਕੇ ਅਸੀਂ ਮੈਂ ਇੱਕ ਸਬਾਰ ਦੇ ਕਾਲ ਕਾਫੀ ਟਾਈਮ ਤੋਂ ਕਰ ਰਹੀ ਸੀ ਫਿਰ ਉਹਨਾਂ ਨੇ ਕਾਲ ਵੀ ਆ ਰਹੀ ਸੀ ਪਰ ਜੋ ਸਥਿਤੀ ਉੱਥੇ ਬਣ ਗਈ ਸੀ ਕਿਉਂਕਿ ਉੱਥੇ ਮੈਂ ਸੀ ਵਿਸ਼ਾਲ ਜੀ ਸੀ ਇੱਕ ਹੋਰ ਉਹਨਾਂ ਦੇ ਸੱਜਣੇਗੇ ਸੀ ਸਭੀ ਤਿੰਨ ਜਾਣੇ ਸੀ ਤੇ ਇਹ ਦੋ ਜਣੇ ਆਏ ਸੀ ਉਹ ਤੇ ਇੱਕ ਸੌ ਬਾਅਦ ਕਾਲ ਕੀਤੀ ਵਿਸ਼ਾਲ ਦੀ ਹਾਲ ਵੇਖ ਕੇ ਅਸੀਂ ਉਸ ਟਾਈਮ ਤੇ ਫੋਨ ਬਹੁਤ ਘਟਵਾ ਚੁੱਕ ਪਾੜੇ ਸੀ ਮੌਕੇ ਤੇ ਪੁਲਿਸ ਆਈ ਹੈ ਉੱਥੇ ਉਸ ਟਾਈਮ ਤੇ ਮੌਕੇ ਤੇ ਪੁਲਿਸ ਆਏ ਨੇ ਮਤਲਬ ਉੱਥੇ ਅਸੀਂ ਵਿਸ਼ਾਲ ਜੀ ਵਿਸ਼ਾਲ ਨੂੰ ਇੱਥੇ ਲੈ ਕੇ ਆ ਰਹੇ ਸੀ ਵਿਸ਼ਾਲ ਜੀ ਨੂੰ ਅਮਨਦੀਪ ਹਸਪੀਟਲ ਉਸ ਦੌਰਾਨ ਪਿੱਛੇ ਦੀ ਪੁਲਿਸ ਉਸੇ ਆ ਗਈ ਹੈ ਪਰ ਸਾਡਾ ਵਿਸ਼ਾਲ ਜੀ ਨੂੰ ਹਸਪੀਟਲ ਹੀ ਆਣਾ ਜ਼ਿਆਦਾ ਜ਼ਰੂਰੀ ਸੀ ਇਹ ਉੱਥੇ ਪੁਲਿਸ ਆਈ ਹੈ ਪੁਲਿਸ ਉਸ ਤੋਂ ਬਾਅਦ ਕਾਰਵਾਈ ਆਪਣੀ ਸਟਾਰਟ ਕੀਤੀ ਹੈ ਪਰ ਇਹ ਚੀਜ਼ ਗਲਤ ਹੈ ਉਹ ਬੰਦਾ ਪਾ ਚੁੱਕਾ ਹੈ ਉੱਥੋਂ ਤੇ ਇਹ ਮੈਂ ਸਿਰਫ ਇਨਸਾਫ ਹੈ ਚਾਹਨੀ ਆ ਕੀ ਜੋ ਵਿਸ਼ਾਲ ਜੀ ਦੇ ਨਾਲ ਇਹ ਹਾਸਾ ਹੋਇਆ ਜੋ ਟੈਂਪ ਟੂ ਮਰਡਰ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ ਤੁਸੀਂ ਐਸ ਨੂੰ ਪਲੀਜ਼ ਉਹਨੂੰ ਕੈਦੋ ਕਰੀ ਸੱਜਾ ਦਿਲਵਾਓ ਜੀ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੇ ਪਿੰਡ ਮੈਂ ਬੱਬੜ ਮੈਂ ਨਾ ਮੈਂ ਬਦੀਨ ਦਾ ਮੈਡੀਕੋ ਤੋਂ ਆਪਣੀ ਮੈਡੀਸਿਨ ਲੈਂਦਾ ਪਿਆ ਸੀ ਮੈਨੂੰ ਦਵਾ ਦਾ ਦੁਕਾਨ ਇਹਨਾਂ ਦੇ ਆਫਿਸ ਤੋਂ ਮੁੰਡੇ ਦਾ ਫੋਨ ਆਇਆ ਕਿ ਚਾਚਾ ਜੀ ਵਿਸ਼ਾਲ ਨੂੰ ਕੋਠੇ ਉੱਤੇ ਲੋੜੀ ਦਿੱਤਾ ਗਿਆ ਮੈਂ ਉੱਨੀ ਪੈਸੇ ਸਕੂਟਰ ਭਜਾਂਦਾ ਗਿਆ ਉੱਥੇ ਜਾਂਦਾ ਦੇਖਦਾ ਪਿਆ ਕਿ ਬੇਟਾ ਸੜਕ ਦੇ ਉੱਤੇ ਲੰਮਾ ਪਿਆ ਹੈ ਪਬਲਿਕ ਇਕੱਠੀ ਹੋਈ ਪਈ ਹੈ ਬੱਚੇ ਦੀ ਕੋਈ ਸੋਧ ਬੋਧ ਨਹੀਂ ਕੋਈ ਹੋਸ਼ ਨਹੀਂ ਮਤ ਜਾਂਦੇ ਪਾਣੀ ਦੇ ਛੱਟੇ ਮਾਰੇ ਬੇਟਾ ਹੋਸ਼ ਕਰ ਬੇਟਾ ਹੋਸ਼ ਕਰ ਬੇਡੇ ਨੂੰ ਹੋਸ਼ ਨਹੀਂ ਬੇਹੋਸ਼ ਪਿਆ ਕੋਈ ਵਾਰੀ ਵਾਸ ਚੁੱਕਣ ਵਾਲਾ ਨਹੀਂ ਰਿਹਾ ਸੀ ਉਹ ਮੁੰਡਾ ਭੱਜ ਗਿਆ ਸੀ ਫਿਰ ਮੈਂ ਪੁੱਛਿਆ ਕਿ ਗੱਲ ਕੀ ਹੋਈ ਏ ਤੇ ਉਹ ਕਹਿੰਦੇ ਜੀ ਇਦਾਂ ਬੇੜੀ ਚਾਹਤ ਕਬੂਦ ਆਈ ਏ ਇਹਨੇ ਸਮਝਿਆ ਗਾਗ ਆਇਆ ਇਹ ਗਾਗ ਦੇ ਸਮਝੇ ਕੋਠੇ ਆ ਉੱਚੀ ਬੋਲਣ ਲੱਪਿਆ ਵਿਸ਼ਾਲ ਨੇ ਕੁੰਡੀ ਮਾਰਤੀ ਪੁਲਿਸ ਨੂੰ ਫੋਨ ਕਰਤਾ ਚਾਹ ਦੇ ਹੱਥੀ ਪਿਆ ਵਾਲ ਨੂੰ ਫੜੇ ਨ ਖਿੱਚਿਆ ਇਹ ਆ ਪਵਣ ਅੱਛਾ ਜੀ ਤੇ ਮੈਨੂੰ ਜੋਤ ਪਾ ਲੱਗਾ ਤੇ ਚਾਹਤ ਨੇ ਮੈਨੂੰ ਦੱਸਿਆ ਅੰਕਲ ਮੈਨਾਂ ਇਦਾਂ ਆਇ 1.5 ਘੰਟਾ 2 ਘੰਟੇ ਪੁਲਿਸ ਨਹੀਂ ਆਈ ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ ਐਂਬੂਲੈਂਸ ਨਹੀਂ ਆਈ ਪ੍ਰਾਈਵੇਟ ਗੱਡੀ ਤੇ ਬੱਚੇ ਨੂੰ ਉਥੇ ਲਿਆ ਕੇ ਡਾਕਰ ਕਰਾਇਆ ਗਿਆ ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਚੋਕੀਸਲਾ ਆਇਆ ਚੌਕੀਸਲਾ ਥਾਣਾ ਉੱਥੇ ਆ ਜਾਓ ਢੀਮਾਲੇ ਗੇਟ ਮੈਂ ਕਿ ਮਲੇ ਗੇਟ ਗਿਆ ਵਾਂ ਉੱਥੋਂ ਦਾ ਮਨ ਕਹਤਾ ਚੀ ਬੀਬ ਲੱਗ ਜਾਓ ਜਾਂ ਕਿ ਮੈਨੂੰ ਬੀਬ ਲਗ ਚੌਂਕੀ ਦਾ ਨਹੀਂ ਪਤਾ ਸੀ ਮੈਂ ਸਲਾਮਾਬਾਦ ਚੌਂਕੀ ਗਿਆ ਸਲਾਮਾਬਾਦ ਚੌਂਕੇ ਪਾ ਲਗਾ ਬੀਬ ਲਗ ਹੈ ਬੀਬ ਲਗ ਆਹ ਤੇ ਬੀਬ ਲਗ ਵਾਲੇ ਕਹਿੰਦੇ ਆ ਜੀ ਇਹ ਸਾਡੇ ਕੋਲ ਬੰਦਾ ਕੋਈ ਨਹੀਂ ਮੁਲਾਜ਼ਮ ਕੋਈ ਨਹੀਂ ਕਹਾ ਅਸੀਂ ਨਹੀਂ ਜਾਣਾ ਸਰ ਤੁਸੀਂ ਪਹੁੰਚੋ ਹੀ ਆ ਜਾਂਦੇ ਮੈਂ ਕਹਾ ਸਰ ਬੱਚਾ ਪੀਸ਼ਣ ਠੀਕ ਨਹੀਂ ਹੈ ਕਹਿੰਦੇ ਜੀ ਡੋਪ ਤੇ ਕਟਾਇਨ ਜੂਨ ਦਾਲ ਕਿਦਾਂ ਕਰਾਤਾ ਮੈਂ ਕਹਾ ਸਰ ਬੱਚੇ ਦੀ ਜਾਨ ਚਲ ਜਾਏ ਐਦਾਂ ਮੈਂ ਡਾਕਟਰ ਪਹਿਲੇ ਜੂਰੀ ਹੈ ਤੁਸੀਂ ਸੁਣਾਈ ਕੋਈ ਨਾ ਕਰੋ ਕਿਸੇ ਬੰਦੇ ਦੀ ਇਹ ਹਾਲਾਤ ਹੋਏ ਪੁਲਿਸ ਦਾ ਮੈਂ ਤੇ ਦੇਖ ਕੇ ਅੱਜ ਸ਼ਾਨਦਾਰ 5 ਵਜੇ ਦਾ 4 ਵਜੇ ਦਾ ਵਾਕਿਆ ਹੋਣਾ ਹੈ 5 ਵਜੇ ਦੇ ਬੱਚੇ ਨੂੰ ਕੋਠੀ ਉੱਤੇ ਲੋੜ ਦੇਣਾ ਜਿਹੜਾ ਪਵਨ ਹੈ ਉਹਦੇ ਨਾਲ ਤੁਹਾਡੇ بیٹے ਦੀ ਕੋਈ ਰੰਜਿਸ਼ ਕੋਈ ਦੰਜੇਸ਼ ਨਹੀਂ ਕੋਈ ਲੈ ਮੇਰੀ ਐਸਾ ਸੀ ਕਿ ਇਹਨਾਂ ਦੀ ਤਿੰਨ ਕੋਈ ਤਿੰਨ ਬੰਦੇ ਸੀ ਇਹਨਾਂ ਦੀ ਆਪਾਂ ਹੀ ਪਾਰਟਨਰਸ਼ਿਪ ਸੀ ਜੀ ਉਹ ਪਾਰਟਨਰਸ਼ਿਪ ਇਹਨਾਂ ਟੁੱਟ ਗਈ ਐਗਰੀਮੈਂਟ ਨਵਾਂ ਲਿਖਿਆ ਗਿਆ ਐਗਰੀਮੈਂਟ ਵਿੱਚ ਮੇਰਾ ਬੇਟਾ ਵਿਸ਼ਾਲ ਤੇ ਇੱਕ ਮੁੰਡਾ ਕਿਹਾ ਨਾਂ ਕੀ ਨਾਂ ਮੁੰਡੇ ਦਾ ਮੈਨੂੰ ਯਾਦ ਨਹੀਂ ਆਉਂਦਾ ਆਖਿਲ ਜੀ ਆਖਿਲ ਨੇ ਪਾਰਟਨਰਸ਼ਿਪ ਕਰ ਲਈ 10 ਦਿਨ ਪਹਿਲੇ 31 ਅਗਸਤ ਨੂੰ ਮੂਹਤਾ 31 ਨੂੰ ਤਰੀਕ ਨੂੰ ਮੂਹਤਾ ਕੀਤਾ ਅੱਜ 10 ਦਿਨ ਹੋਏ ਆ ਇਹ ਮੁੰਡਾ ਉਹ ਹੀ ਕੋਠੇ ਚਲ ਜਾਂਦਾ ਮੈਂ ਬੇਡਨ ਦਾ ਬੇਟਾ ਤੁਸੀਂ ਨਹੀਂ ਲੜਨਾ ਕੋਈ ਗੱਲ ਨਹੀਂ ਕਰਨੀ ਇਹ ਮੁੰਡੇ ਨੇ ਅੱਜ ਮੇਰੇ ਬੇਟੇ ਨਾਲ ਹੀ ਇਹ ਕੰਮ ਕਰਤਾ ਮੇਰੇ ਬੇਟੇ ਦਾ 1 ਰੁਪਿਆ ਦਾ ਲੈਣ ਦੇਣ ਨਹੀਂ 1 ਰੁਪਿਆ ਦਾ ਕਾਰੋਬਾਰ ਨਹੀਂ ਜਦ ਕੀ ਮੋਤ ਤੁੱਤੇ ਦੀ ਪਵਨ ਦੀ ਮਾਂ ਨੂੰ ਡੱਬਾ ਵੀ ਅਸੀਂ ਭੇਜਿਆ ਤੇ ਬੱਚੇ ਦੇ ਮਨ ਚ ਇਹ ਗੱਲ ਹੁੰਦੀ ਮਾਂ ਨੂੰ ਡੱਬਾ ਭੇਜਦਾ ਮੋਤ ਦੀਆਂ ਫੋੜਾਂ 10 ਕਿਲੋ ਮਸਾਲੀਆਂ ਖਿਚੀਆਂ ਜਿਹੜੀਆਂ ਮੋਤ ਦੀਆਂ ਹੋਈਆਂ ਆ ਔਟਮ ਤੇ ਆ ਜਾਂਦਾ ਔਟਮ ਕਿਉਂ ਨਹੀਂ ਆਇਆ ਇਨਸਾਫ ਦੀ ਮੰਗ ਇਨਸਾਫ ਕਾਨੂੰਨੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਉਹਨੂੰ ਦਿਨ ਦਿਹਾੜੇ ਜੀ ਹੋ ਕਰਨ ਦੀ ਕੋਸ਼ਿਸ਼ ਕੀਤੀ ਲੜਕੀ ਦੇ ਹੱਥੀ ਪੈਣ ਦੀ ਕੋਸ਼ਿਸ਼ ਕੀਤੀ ਆਫਿਸ ਦੇ ਅੰਦਰ ਜਾ ਕੇ ਉਹ ਬੱਚੇ ਨੂੰ ਕੋਟੋਂ ਸੁੱਟਣ ਦੀ ਹਿੰਮਤ ਕੀਤੀ ਏ ਇੱਕ ਿੱਡੀ ਜਾਨ ਲੈਵਾ ਮਰਿਆ ਇਸ ਤਰ੍ਹਾਂ ਦੇ ਹਮਲਾ ਕੀ ਹੁੰਦਾ ਮੈਂ ਦੱਸੋ ਸਾਡਾ ਪਰਵਾਹਤ ਅੱਗੇ ਹਤਵਾ ਪ੍ਰਭਾਵਿਤ ਹੈ ਮੇਰਾ ਇਕੱਲਾ ਇਕੱਲਾ ਬੇਟਾ ਹੈ ਮੇਰੇ ਭਾਸਾ ਹਤਵਾ ਚੱਗੇ ਖਪਾ ਹੋਏ ਨੇ ਹੋ ਸਕਦਾ ਹੈ ਕੱਲ ਬੱਚਾ ਬੱਚੇ ਕੋ ਲੱਖਾਂ ਰੁਪਏ ਦਾ ਕਾਰੋਬਾਰ ਹੁੰਦਾ ਹੈ ਇਹ ਬੱਚਾ ਲੱਖਾਂ ਰੁਪਏ ਲੁੱਟਣ ਦੇ ਲਈ ਬੱਚਿਆਂ ਨਾਲ ਕੁਝ ਵੀ ਕਰ ਸਕਦਾ ਹੈ ਇਸ ਗੱਲ ਸਾਹਿਬ ਨੂੰ ਕਾਨੂੰਨੀ ਨੇ ਆ ਜਿਹਦੀ ਸਜ਼ਾ ਹੋਣ ਦਿੱਤੀ ਜਾਣੀ ਚਾਹੀਦੀ ਜੀ ਕਹਦੇ ਪ੍ਰਸ਼ਾਸਨ ਕੋਲ ਕਿ ਬੱਚੇ ਨੂੰ ਪੂਰੀ ਨਿਆਂ ਦਿੱਤੀ ਹੈ ਸਵੇਰੇ ਮੈਂ ਸੀਪੀ ਸਾਹਿ ਸੀਪੀ ਸਾਡੀ ਨੋਟਿਸ ਸਾਡੀ ਗੱਲ ਸੋਹੇ ਭੇਜਾਂਗਾ ਕਿ ਸੀਪੀ ਸਾਹਿਬ ਇਹ ਕ੍ਰੈਮ ਹੋ ਦੇ ਦਿਨ ਦਿਹਾੜੇ ਤੇ ਕੋਈ ਉਹਦੇ ਸੁਣਾਈ ਨਹੀਂ ਹੋ ਰਹੀ ਬੱਚੇ ਦੀ ਠੀਕ ਮੇਰਾ ਨਾਮ ਸੰਜੀਵ ਸ਼ੂਰ ਹੈ ਜੀ ਇੱਥੇ ਕਹਿਣਾ ਚਾਹਉਂਗਾ ਜਿਹੜਾ ਇਹ ਜਿਹੜਾ ਕਿ ਹਾਸਾ ਹੈ ਮੇਰਾ ਆਪਣੇਵਾਜੀ ਵਿਸ਼ਾਲ ਬੱਬਰ ਮੈਨੂੰ ਉਹਦਾ ਫੋਨ 6:30 ਵਜੇ ਫੋਨ ਆਇਆ ਵਾ ਕਿ मामੂ ਇੰਨਾ ਇਸ ਤਰ੍ਹਾਂ ਮੇਰੇ ਕੋਠੇ ਤੋਂ ਉਹਨੂੰ ਛੋੜ ਦਿੱਤਾ ਵਾ ਤੇ ਉਹਦੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਹੋ ਗਈਆਂ ਵਾ ਅਸੀਂ ਉਸੇ ਵੇਲੇ ਸਾਰਾ ਪਰਿਵਾਰ ਇੱਥੇ ਅਮਨਦੀਪ ਹਸਪੀਟਲ ਆਏ ਆ ਉੱਥੇ ਸਾਰਾ ਇਲਾਕਾ ਇਕੱਠਾ ਹੋਇਆ ਵਾ ਸਾਰੇ ਇਲਾਕੇ ਨੇ ਇਹਨੂੰ ਚੁੱਕ ਕੇ ਗੱਡੀ ਚ ਪਾ ਕੇ ਦਿੱਥੇ ਲਿਆਂਦਾ ਵਾ ਇੱਕ ਜਾਨ ਲੈਵਾ ਹਮਲਾ ਬਿਨਾ ਕੋਈ ਲੈਣ ਕੋਈ ਦੇਣ ਕੋਈ ਵਜ੍ਹਾ ਨਹੀਂ ਕੋਈ ਕਾਰਨ ਨਹੀਂ ਆ ਕੇ ਗੁੰਡਾਗਰਦੀ ਕੀਤੀ ਆਨਪਛਾਤੇ ਵਿਅਕਤੀ ਆਏ ਆ ਉਹਨੂੰ ਆਫਿਸ ਦੇ ਵਿੱਚ ਆ ਕੇ ਪਹਿਲੇ ਗਾਲਾਂ ਕੱਢੀਆਂ ਗੰਦੀਆਂ ਫਿਰ ਗੱਲ ਪਏ ਆ ਉੱਪਰੋਂ ਉਹਨੂੰ ਕੋਠੇ ਤੋਂ ਉੱਪਰੋਂ ਬਾਰੀ ਤੋਂ ਉਹਨੂੰ ਥੱਲੇ ਸੁੱਟਿਆ ਵਾ ਜਦ ਕਿ ਥੱਲੇ ਸਕੂਟਰ ਸੀਗਾ ਤੇ ਉਹਦੇ ਕਰਕੇ ਉਹਦਾ ਜਿਹੜਾ ਸਿਰ ਜਿਹੜਾ ਵਾ ਉਹਦਾ ਵੱਜ ਗਿਆ ਨੇ ਤੇ ਥਾਂ ਹੀ ਉਹਦੀ ਦੱਤ ਵੀ ਹੋ ਸਕਦੀ ਸੀ ਮੈਂ ਕਹਿੰਦਾ ਕਿ ਇਸ ਤੇ ਇੱਕ ਤਰ੍ਹਾਂ ਖਤਰਨਾਕ ਜਿਹੜਾ ਕਿ ਹਮਲਾ ਕਰਨਾ ਕਿਸੇ ਨੂੰ ਫਿਟ ਦੇਣਾ ਦੇਖੋ ਜੀ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਹੈ ਨਾ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਗੁੰਡਾ ਰਾਜ ਹੋ ਰਿਹਾ ਵਾ ਕਿਸੇ ਦੀ ਜਾਨ ਨਾਲ ਇਦਾਂ ਖੇਡਣਾ ਕਿਸੇ ਨੂੰ ਉੱਪਰੋਂ ਸੁੱਟਣਾ ਇਹ ਕੋਈ ਗੁੱਡੀ ਗੁੱਡੇ ਦਾ ਕੋਈ ਖੇਡ ਨਹੀਂ ਹੈ ਕਿ ਫੁੱਟਬਾਲ ਛੋੜ ਦਿੱਤਾ ਕਿ ਬੰਦੇ ਨੂੰ ਉੱਪਰੋਂ ਸੁੱਟਿਆ ਜਾ ਰਿਹਾ ਇਸ ਤੋਂ ਵੱਡਾ ਹੋਰ ਕਿਹੜਾ ਇੱਕ ਇੱਕ ਕ੍ਰਾਈਮ ਹੈ ਜੀ ਕੋਈ ਪੁਰਾਣੀ ਰੰਜਿਸ਼ ਕੋਈ ਰੰਜਸ਼ਨੀ ਕੋਈ ਪੁਰਾਣੀ ਰੰਜਿਸ਼ਨੀ ਕੀ ਕਾਰਨ ਲੱਗਾ ਫਿਰ ਕਿਉਂ ਛੁੱਟਿਆ ਜਾ ਸਕੋ ਉਹਨੇ ਵੇਖੋ ਜੀ ਕੋਈ ਆਫਿਸ ਇਹਨਾਂ ਨੇ ਲੜਕੀ ਆਈ ਸੀ ਆ ਲੜਕੇ ਚਾਹਤ ਕਬੂਲ ਆਈ ਸੀ ਕਬੂਲ ਆਈ ਸੀ ਉਹਦਾ ਕੋਈ ਇਹਨਾਂ ਨੇ ਮਿਸਭੇਵ ਕੀਤਾ ਵਾ ਕੋਈ ਉਹਦੇ ਵਾਲ ਫੜੇ ਆ ਉਹਨੂੰ ਮਕੁੱਟਿਆ ਮਾਰਿਆ ਇਸੇ ਗੱਲੋਂ ਇਹਨਾਂ ਦੀ ਆਪ ਚ ਗਰਮੀ ਸਰਦੀ ਆਈ ਆ ਤੇ ਇਹ ਪੰਜ ਸੱਤ ਜਾਣੇ ਜਿਹੜੇ ਮੁੰਡਾ ਲੈ ਕੇ ਆ ਉਹਨੂੰ ਕੋਠੇ ਤੋਂ ਨੇ ਛੁੱਟਿਆ ਹੁਣ ਇਸ ਤਰੀਕੇ ਦਾ ਇਨਸਾਫ ਮੰਗਦੇ ਇਨਸਾਫ ਇਹ ਮੰਗਦੇ ਤੇ ਸਖਤ ਹੋ ਸਖਤ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਦੇ ਜਾਨਲੇਵਾ ਜਿਹੜਾ ਇਹਨੇ ਹਮਲਾ ਕੀਤਾ ਵਾ ਇਦੇ ਤੇ ਘੱਟੋ ਘੱਟ ਵੀ 307 ਦਾ ਪਰਚਾ ਜਿਹੜਾ ਇਹ ਦਰਜ ਹੋਣਾ ਚਾਹੀਦਾ ਥੈਂਕ ਯੂ ਜੀ ਕੀ ਨਾਮ ਹੈ ਜੀ ਸਰ ਮੇਰਾ ਨਾਮ ਰਮਨ ਸਰੀਨ ਜੇ ਮੈਂ ਬਜਰੰਗਦਲ ਹਿੰਦੁਸਤਾਨ ਤੋਂ ਪੰਜਾਬ ਜਨਨ ਸੈਕਟਰੀ ਆ ਕੀ ਗੱਲਬਾਤ ਕੀ ਹੋਈ ਹੈ ਇਹ ਸਾਡੇ ਨਾਲ ਲਾਗੇ ਪਵਨ ਕੁਮਾਰ ਹੈਗਾ ਮੁੰਡਾ ਉਹ ਆਣ ਕੇ ਸਾਡੇ ਦਫ਼ਤਰ ਆ ਕੇ ਧਮਕੀਆਂ ਦੇਣ ਲੱਗ ਗਿਆ ਕਿ ਮੇਰਾ ਦਫ਼ਤਰ ਪੁਰਾਣਾ ਹੈਗਾ ਜਿਹੜੇ ਜਿਹੜੇ ਕੋ ਪੁਰਾਣਾ ਦਫ਼ਤਰ ਸੀ ਤੇ ਹੁਣ ਉਹਨੇ ਦਫ਼ਤਰ ਛੱਡ ਦਿੱਤਾ ਤੇ ਉਹਨੇ ਦਫ਼ਤਰ ਆਪਾਂ ਪੂਰੇ ਡਾਕੂਮੈਂਟ ਦੇ ਹਿਸਾਬ ਨਾਲ ਕਰਾਇਆ ਨਾਮ ਲਿਖਾ ਕੇ ਆਪਣੇ ਕੋਲ ਲਿੱਤਾ ਸਾਡੇ ਵਿਸ਼ਾਲ ਬੱਬਰ ਪੰਜਾਬ ਪ੍ਰਧਾਨ ਜੀ ਨੇ ਤੇ ਹਾਂਜੀ ਕੇਰੇ ਦਲ ਦੇ ਪ੍ਰਧਾਨ ਬਜਰੰਗ ਦਲ ਹਿੰਦੁਸਤਾਨ ਦੇ ਅੱਛਾ ਪੰਜਾਬ ਪ੍ਰਧਾਨ ਹਿਸ਼ਾਰ ਬੱਬਰ ਜੀ ਤੇ ਉਹ ਪਵਨ ਮੁੰਡਾ ਅੱਜ ਵੀ ਦੋ ਤਿੰਨ ਵਾਰੀ ਆ ਕੇ ਧਮਕੀਆਂ ਦਿੱਤੀਆਂ ਜਾਨ ਲੈਵਾ ਧਮਕੀਆਂ ਦਿੱਤੀਆਂ ਉਹਨੇ ਕਿ ਮੈਂ ਤੈਨੂੰ ਛੱਡਣਾ ਨਹੀਂ ਤੂੰ ਮੇਰਾ ਦਫਤਰ ਨਾ ਖਾਲੀ ਕੀਤਾ ਤੇ ਅੱਜ ਆ ਗਏ ਤੇ ਉੱਥੇ ਆ ਗਏ ਸਾਨੂੰ ਧਮਕੀਆਂ ਦੇ ਲੱਗਿਆ ਔਰ ਭਾਈ ਦੇ ਹੱਥੀ ਪਿਆ ਗਿਆ ਤੇ ਆਪਾਂ ਉਸ ਵੇਲੇ ਉਹਨੂੰ ਫੜ ਗਲੇ ਆ ਚਾਰ ਤਿੰਨ ਜਣਾਂ ਨੇ ਉਹਨੂੰ ਉਹਨੂੰ ਬਿਠਾਇਆ ਉੱਥੇ ਬੂਹੇ ਤਾਲਾ ਲਾਇਆ ਆਪਾਂ ਭੱਜਣ ਨਹੀਂ ਦਿੱਤਾ ਆਪਾਂ 112 ਦੇ ਕੋਲ ਕੀਤੀ ਤੇ ਥੱਲੇ ਉਹਦੇ ਬੰਦੇ ਆ ਕੇ ਰੋਲਾ ਪਾਣ ਲੱਗੇ ਜੇ ਆਪਾਂ ਜੇ ਲੋ ਵੇਖਣ ਲੱਗੇ ਭਾਰੀ ਬਾਰੀ ਤੇ ਜਾ ਕੇ ਥੱਲੇ ਕੋਣ ਆਇਆ ਤੇ ਉਹ ਨਹੀਂ ਜਦ ਨੂੰ ਉੱਥੋਂ ਨਿਕਲ ਗਏ ਤੇ ਉਹਨੇ ਬਾਰੀ ਥਾਣੀ ਥੱਲੇ ਨੂੰ ਧੱਕਾ ਦੇ ਦਿੱਤਾ ਔਰ ਥੱਲੇ ਜਾ ਕੇ ਅਨਛੱਦ ਦੇ ਜਿਹੜੇ ਨਾਲ ਉਹਦੇ ਲੋਕ ਸੀ 3-4 ਜਣੇ ਉਹ ਤੇ ਨਾਲ ਉਹ ਮੁੰਡਾ ਉਹਨੇ ਥੱਲੇ ਜਾ ਕੇ ਵੀ ਉਹਨੂੰ ਇੱਟਾਂ ਮਾਰੀਆਂ ਵਿਸ਼ਾਲ ਬੱਬਰ ਜੀ ਨੂੰ ਮਾਰੀਆਂ ਪੰਜਾ ਪਵਨ ਕੁਮਾਰ ਨੇ ਔਰ ਇਹ ਨਾਲ ਜਿਹੜੇ ਬੰਦੇ ਆਏ ਸੀ 4-5 ਔਰ ਇਹ ਜਿਹੜੇ ਬੁਲਾਏ ਹੋਏ ਉਹ ਚਾਈ ਤੋਂ ਡੇਕਿਆ ਗਿਆ ਨੇ ਅੱਛਾ ਉਹ ਜਾਈ ਤੋਂ ਜੀ 16 ਫੁੱਟ ਤੋਂ 25 ਫੁੱਟ ਸਟ ਲੱਗੀ ਇਸ ਟਾਈਮ ਕੀ ਰੱਖੋ ਸਟੋ ਭਲੇ ਡਾਕਟਰ ਸਾਹਿਬ ਕੁਝ ਕਹਿਆ ਨਹੀਂ ਦੇ ਡਾਕਟਰ ਸਾਹਿਬ ਕਹਿੰਦੇ ਉਹਨਾਂ ਕੋਲ ਉੱਥੇ ਵੀ ਬਹੁਤ ਜ਼ਿਆਦਾ ਸੀਰੀਅਸ ਸੀ ਬਿਓਸੀ ਟੈਪ ਹੋ ਗਏ ਸੀ ਪੰਜਾਬ ਪ੍ਰਧਾਨ ਸਾਡੇ ਤੇ ਉਹਨਾਂ ਨੂੰ ਇੱਥੇ ਹਸਪਤਾਲ ਲੈੰਦਾ ਗਿਆ ਟ੍ਰੀਟਮੈਂਟ ਹੋ ਰਿਹਾ ਵਾਲੇ ਡਾਕਟਰਾਂ ਨੇ ਸਾਨੂੰ ਜਾਨ ਹੀ ਦੇ ਰਹੇ ਕੋਈ ਪਨਾਣੀ ਰੰਜੀਕ ਨਹੀਂ ਕੋਈ ਲੈਣ ਦੇ ਨਹੀਂ ਕੋਈ ਜਾਨ ਬਿਛਾਰ ਨਹੀਂ ਕੋਈ ਕੋਕ ਲੈਣ ਦਾਣਾ ਸਾਡਾ ਨਹੀਂ ਉਹਦੇ ਬੰਦੇ ਨਾਲ ਤੇ ਮੋਕੇ ਤੇ ਪੁਲਿਸ ਨੂੰ ਵਿੱਚ ਦੇਖਿਆ ਪੁਆ 112 ਤੇ ਕਾਲ ਕੀਤੀ ਗਈ 112 ਦੇ ਕਾਲ ਵੀ ਜਿਹੜੀ ਪੁਲਿਸ ਜਿਹੜੀ ਹੈਗੀ ਆ ਉਹ ਵੀ 2.5 ਘੰਟਿਆਂ ਬਾਅਦ ਆ ਜਾ ਕੇ ਉੱਥੇ 1.5 ਘੰਟੇ ਬਾਅਦ ਪਹੁੰਚੀ ਆ ਜਦੋਂ ਆਪਾਂ ਬੱਚੇ ਨੂੰ ਐਮੂਲੈਂਸ ਨੂੰ ਫੋਨ ਕੀਤਾ 108 ਤੇ ਘੜ ਤੋਂ ਘੜ 10 ਫੋਨ ਕੀਤੇ ਨੇ ਐਮੂਲੈਂਸ ਨੂੰ ਐਮੂਲੈਂਸ ਵੀ ਨਹੀਂ ਕੋਈ ਉੱਥੇ ਪਹੁੰਚੀ ਸੀਸੀਟੀਵੀ ਵਗੈਰ ਲੱਗਾ ਤੇ ਮੇਰੇ ਹਾਂਜੀ ਕੈਮਰੇ ਲੱਗੇ ਹੋਏ ਆ ਬਾਹਰ ਹੀ ਲੱਗੇ ਆ ਹਾਲਾਤ ਹੈ ਤੁਹਾਡੇ ਮਰੀਜ਼ ਦੇ ਮਰੀਜ਼ ਦੇ ਬਿਲਕੁਲ ਇਸ ਟਾਈਮ ਹਲੇ ਦੇ ਡਾਕਟਰ ਕੁਝ ਕਹਿ ਨਹੀਂ ਰਹੇ ਸਾਨੂੰ ਹਲੇ ਠੀਕ ਹੈ ਜਿੰਨੀ ਦਾ ਟਰੀਟਮੈਂਟ ਡੇਢ ਘੰਟਾ ਹੋ ਚੱਲਿਆ ਟਰੀਟਮੈਂਟ ਹੋ ਰਿਹਾ ਅੰਦਰ ਤੇ ਡੇਢ ਘੰਟੇ ਦਾ ਡਾਕਟਰ ਜਿੰਨ ਦਾ ਦੱਸਣਗੇ ਨਹੀਂ ਉਹਨੇ ਦਿਨ ਤੱਕ ਮੈਂ ਮੰਗ ਕਰਨੀ ਚਾਹੁੰਦੇ ਆ ਜੀ ਸਾਡੇ ਪੰਜਾਬ ਪ੍ਰਧਾਨ ਜੀ ਅਰੇ ਵੀ ਆਪਾਂ ਇਹ ਹੀ ਜਾਣਦੇ ਆ ਪ੍ਰਸ਼ਾਸਨ ਕੋਲੋਂ ਉੱਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਹੱਕ ਦਾ ਹੋਇਆ ਜਾਵੇ ਜਾਨ ਲੈਵਾ ਮ ਜੋ ਵੀ ਮੁੰਡੇ ਨੂੰ ਮਗਰ ਲਾ ਕੇ ਤੇ ਆਏ ਜੇ ਜਿਹੜਾ ਕੰਮ ਆ ਰਿਹਾ ਕੋਈ ਦੀ ਡਿਟੇਲ ਨਹੀਂ ਭਾਜੀ ਮੈਂ ਜੇ ਤਸਦੀਕ ਕਰ ਰਿਹਾ ਵਾਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਹਾਲ ਕੀ ਹੈ ਲੜਕੇ ਤੇ ਹਲਾ ਤਾਂ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਵਾਂ ਅੱਜ ਉਹਨਾਂ ਨੇ ਫੀਟੀ ਦੱਸਿਆ ਵਾ ਪਰ ਮੈਂ ਜਾ ਰਿਹਾ ਮੌਕਾ ਵੇਖਣ ਕੋਈ ਬਿਆਨ ਲੇਕੇ ਨਹੀਂ ਕੁਝ ਤਾਂ ਦੱਸਿਆ ਹੋਣਾ ਕੀ ਹੋਇਆ ਨਹੀਂ ਮੈਨੂੰ ਕੋਈ ਬਿਆਨ ਨਹੀਂ ਦਿੱਤੇ ਮੈਂ ਮੌਕਾ ਵੇਖਣ ਜਾ ਰਿਹਾ ਮੇਰੇ ਨਾਲ ਉਹਨਾਂ ਦੇ ਵਾਰਿਸ ਨੇ ਤੇ ਮੈਂ ਮੌਕਾ ਵੇਖਣ ਜਾ ਰਿਹਾ